ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਵੀਡੀਓ ਵੀ ਜੋ ਹੈ ਜੀ ਉਹ ਪੋਸਟਾਂ ਦੇ ਸੰਬੰਧ ਵਿੱਚ ਹੈ। ਜਿਸ ਤਰ੍ਹਾਂ ਕਿ ਤੁਸੀਂ ਉੱਪਰ ਦੇਖ ਸਕਦੇ ਹੋ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਣ ਭਵਨ, ਸੈਕਟਰ ਅਠਾਸਠ ਮੋਹਾਲੀ। ਠੀਕ ਹੈ ਜੀ। ਇਸ਼ਤਿਹਾਰ ਨੰਬਰ ਜ਼ੀਰੋ ਪੰਜ ਆਫ ਦੋ ਹਜ਼ਾਰ ਚੌਵੀ ਰਾਹੀਂ ਵੱਖ-ਵੱਖ ਵਿਭਾਗਾਂ ਤੋਂ ਪ੍ਰਾਪਤ ਮੰਗ ਪੱਤਰ ਅਨੁਸਾਰ ਗਰੁੱਪ ਸੀ ਦੀਆਂ ਕਲਰਕ ਦੀ ਸਿੱਧੀ ਭਰਤੀ ਦੀਆਂ ਅਸਾਮੀਆਂ ਦੀ ਗਿਣਤੀ, ਜੋ ਕਿ ਪਹਿਲਾਂ ਕੀ ਸੀ ਦੋ ਸੌ ਅਠਵੰਜਾ ਸੀ, ਤੋਂ ਵਧਾ ਕੇ ਪੰਜ ਸੌ ਚੁਰਾਸੀ ਜਿਹੜੀ ਹੈਗੀ ਉਹ ਕੀਤੀ ਜਾਂਦੀ ਹੈ। ਤਾਂ ਦੇਖੋ ਜੀ, ਪਹਿਲਾਂ ਜਿਹੜੀ ਦੀ ਅਸਾਮੀਆਂ ਦੀ ਗਿਣਤੀ ਸੀ ਉਹ ਦੋ ਸੌ ਅਠਵੰਜਾ ਸੀ, ਜਦ ਕਿ ਹੁਣ ਵਧਾ ਕੇ ਉਹ ਪੰਜ ਸੌ ਚੁਰਾਸੀ ਕਰ ਦਿੱਤੀ ਗਈ ਹੈ। ਤਾਂ ਬੜੀ ਵਧੀਆ ਗੱਲ ਹੈ ਜੀ। ਇਹਨਾਂ ਅਸਾਮੀਆਂ ਦਾ ਵੇਰਵਾ ਅਨੁਲਾਗ ਜਿਹੜਾ ਹੈਗਾ ਜੀ ਅਨੁਲਗ ਊੜਾ ਰਾਹੀਂ ਨਾਲ ਅਟੈਚ ਕੀਤਾ ਜਾਂਦਾ ਹੈ। ਮਿਤੀ ਦੋ ਤਿੰਨ ਦੋ ਹਜ਼ਾਰ ਚੌਵੀ ਨੂੰ ਬੋਰਡ ਦੀ ਵੈਬਸਾਈਟ 'ਤੇ ਪ੍ਰਕਾਸ਼ਿਤ ਹੋਏ ਇਸ਼ਤਿਹਾਰ ਨੰਬਰ ਪੰਜ ਆਫ ਦੋ ਹਜ਼ਾਰ ਚੌਵੀ ਦਰਸਾਈਆਂ ਸ਼ਰਤਾਂ ਅਤੇ ਬੰਨਾਂ ਲਾਗੂ ਰਹਿਣਗੀਆਂ। ਭਾਵ ਇਹ ਜਿਹੜਾ ਇਸ਼ਤਿਹਾਰ ਹੈ ਪਹਿਲਾਂ ਤੀਸਰੇ ਮਹੀਨੇ ਦੇ ਵਿੱਚ ਆਇਆ ਹੋਇਆ ਸੀ, ਪਰ ਹੁਣ ਇਹ ਇਹਦੀਆਂ ਜਿਹੜੀਆਂ ਸ਼ਰਤਾਂ ਹਾਲਾਂਕਿ ਉਹੀ ਰਹਿਣਗੀਆਂ, ਪਰ ਜਿਹੜੀਆਂ ਪੋਸਟਾਂ ਦਾ ਵੇਰਵਾ ਹੈ ਜਾਂ ਉਹਨਾਂ ਦੇ ਵਿੱਚ ਕੋਈ ਪੇਪਰ ਦੀ ਜਾਣਕਾਰੀ ਹੈ ਉਹ ਜਿਹੜੀ ਹੈਗੀ ਉਹ ਚੇਂਜ ਕੀਤੀ ਗਈ ਹੈ। ਉਪਰੋਕਤ ਤੋਂ ਇਲਾਵਾ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਲਈ ਮਹੱਤਵਪੂਰਨ ਮਿਤੀਆਂ ਵਿੱਚ ਵਾਧਾ ਹੇਠ ਲਿਖੇ ਅਨੁਸਾਰ ਦਰਸਾਇਆ ਜਾਂਦਾ। ਭਾਵ ਹੁਣ ਸਿਰਫ ਪੋਸਟਾਂ ਦੀ ਜਿਹੜੀ ਹੈਗੀ ਹੈ ਉਹ ਰੂਲ ਨੇ ਉਹ ਪਹਿਲਾਂ ਵਾਲੀ ਹੈ, ਪਰ ਸੋਧ ਕੀਤੀ ਗਈ ਜਿਹਨੇ ਪੋਸਟਾਂ ਦੇ ਵਿੱਚ। ਔਨਲਾਈਨ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤੀ ਮਿਤੀ ਹੈ ਉਹ ਇੱਕੀ ਅੱਠ ਦੋ ਹਜ਼ਾਰ ਚੌਵੀ, ਭਾਵ ਇੱਕੀ ਅਗਸਤ ਤੋਂ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਜਾਣਗੀਆਂ ਜੀ ਅਪਲਾਈ ਹੋਣਾ। ਔਨਲਾਈਨ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਹੈਗੀ ਜਿਹੜੀ ਇੱਕ ਨੌ, ਭਾਵ ਇੱਕ ਸਤੰਬਰ ਨੂੰ ਜਿਹੜਾ ਸ਼ਾਮ ਪੰਜ ਵਜੇ ਤੱਕ ਉਹ ਐਕਸੈਪਟ ਕੀਤਾ ਜਾਊਗਾ, ਇਸ ਤੋਂ ਬਾਅਦ ਨਹੀਂ ਕੀਤਾ ਜਾਣਾ। ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਚਾਰ ਨੌ ਅਗਸਤ, ਭਾਵ ਚਾਰ ਨੌ ਜਿਹੜਾ ਹੈਗਾ ਚਾਰ ਸਤੰਬਰ ਹੋਊਗੀ। ਅੱਛਾ ਜੀ, ਇਸ ਤੋਂ ਬਾਅਦ ਹੈਗਾ ਜੀ ਕਰੈਕਸ਼ਨ ਪੋਰਟਲ ਦੀ ਸ਼ੁਰੂਆਤੀ। ਉਸ ਤੋਂ ਬਾਅਦ ਕਈ ਵਾਰ ਕੀ ਹੁੰਦਾ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਤਾਂ ਜਿਹੜਾ ਹੈਗਾ ਕਰੈਕਸ਼ਨ ਵੀ ਕੀਤੀ ਜਾਣੀ ਤਾਂ ਉਹ ਪੰਜ ਨੌ ਨੂੰ ਹੋਊਗੀ। ਕਰੈਕਸ਼ਨ ਪੋਰਟਲ ਲਈ ਅੰਤਿਮ ਮਿਤੀ ਅੱਠ ਹੋ ਗਈ, ਭਾਵ ਤਿੰਨ ਦਿਨ ਹੀ ਜਿਹੜੇ ਉਹ ਦਿੱਤੇ ਜਾਣਗੇ ਕਰੈਕਸ਼ਨ ਵਾਸਤੇ ਜੀ। ਆਪਣੇ ਬਾਕੀ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸਾਂਝੀ ਕਰਿਓ ਜਿਹੜੇ ਵੀ ਅਜੇ ਬੇਰੁਜ਼ਗਾਰ ਨੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।